ਸੁਖਦੇਵ ਸਿੰਘ ਭੌਰ, ਕਰਨੈਲ ਸਿੰਘ ਪੰਜੋਲੀ ਤੇ ਹੋਰ ਬਹੁਤ ਸਾਰੇ ਐਸਜੀਪੀਸੀ ਮੈਂਬਰ ਆ, ਬੀਬੀ ਹੈ ਉੱਥੋਂ ਰਣਜੀਤ ਕੌਰ, ਉਹ ਬਹੁਤ ਕੁਝ ਸ਼੍ਰੋਮਣੀ ਦੇ ਐਸਜੀਪੀਸੀ ਦੇ ਮੈਂਬਰ ਹੁੰਦੇ ਆ, ਅੰਦਰ ਦੀਆਂ ਕਮੀਆਂ ਪੇਸ਼ੀਆਂ ਬਾਰੇ ਬਹੁਤ ਕੁਝ ਦੱਸਦੀ ਹੈ।
ਹਾਂਜੀ।
ਤੁਹਾਡੇ ਹੁੰਦਿਆਂ ਕੋਈ ਤੁਹਾਡੀ ਟਰਮ ਦੇ ਵਿੱਚ ਇਹੋ ਜਿਹਾ ਕੁਝ ਜਿਹੜਾ ਸ਼੍ਰੋਮਣੀ ਕਮੇਟੀ ਨੇ ਗਲਤ ਕੀਤਾ ਹੋਵੇ ਜਾਂ ਐਸਜੀਪੀਸੀ ਮੈਂਬਰ ਹੁੰਦਿਆਂ ਤੁਸੀਂ ਉਹਦਾ ਵਿਰੋਧ ਵੀ ਕੀਤਾ ਹੋਵੇ?
ਸਾਡੇ ਵੇਲੇ 'ਚ ਜਿਹੜਾ ਪਲੱਸ ਪੁਆਇੰਟ ਸੀ ਉਹ ਟੋਹੜਾ ਸਾਹਿਬ ਸੀ ਕਰ
ਹੂੰ ਪਰ ਟੋਹੜਾ ਸਾਹਿਬ ਨੂੰ ਤੇ ਹੁਣ ਇਹ ਜਿਹੜੇ ਦੂਜਾ ਧਰ ਗਰੁੱਪ ਆ, ਟਕਸਾਲੀ ਗਰੁੱਪ ਆ, ਉਹ ਸਾਰਾ ਗੱਦਾਰ ਕਹਿ ਰਿਹਾ।
ਕਰਤਾ ਸਰ। ਉਹ ਦੇਖੋ ਹੁਣ ਤਾਂ ਉਹ ਜੋ ਮਰਜ਼ੀ ਕਹਿਣ, ਉਹਨਾਂ ਦੇ ਹੁੰਦੇ 'ਚ ਤੁਸੀਂ ਇਹ ਸਾਰਾ ਸਿੱਖ ਕੌਮ ਜਾਣਦੀ ਹੈ ਵੀ ਜੋ ਹਾਲ ਹੋਣਾ ਹੈ ਇਹ ਹਾਲ ਹੋਇਆ।
ਹੂੰ ਹੂੰ ਹੂੰ
ਉਹ ਰਜਾਮੰਦੀ ਨਾਲ ਕੰਮ ਕਰਦੇ ਸੀ।
ਜੀ।
ਅਕਾਲੀ ਦਲ ਦੀ ਦਖਲਅੰਦਾਜ਼ੀ ਉਹ ਕਬੂਲ ਨਹੀਂ ਤੇ ਕਰਦੇ।
ਜੀ।
ਬਾਹਰੋਂ ਪਈ ਹੋਵੇ, ਡਾਇਰੈਕਟ ਨਹੀਂ ਸੀ ਹੁੰਦੀ ਵੀ ਜੋ ਇਹ ਹਾਲ ਹੋਣਾ।
ਹੂੰ ਹੂੰ
ਤੇ ਜਿਹੜੀ ਮਾਲਵਾ ਬੈਲਟ ਹੈ, ਜਿੱਥੇ ਆਪਾਂ ਕਹਿੰਦੇ ਹਾਂ ਪਾਣੀ ਖਾਰਾ ਹੈ, ਉਹ ਸਿੰਮਣ ਨਾਲ ਉਹਦੀ ਜਿਹੜੀ ਤਸੀਰ ਬਦਲ ਜਾਂਦੀ ਸੀ, ਉਹ ਪੀਣ ਦੇ ਯੋਗ ਬਣ ਜਾਂਦਾ ਸੀ।
ਹੂੰ ਬਦਲ ਜਾਂਦੀ ਬਿਲਕੁਲ। ਹੂੰ
ਉਹ ਹੁਣ ਜਦੋਂ ਕੰਕਰੀਟ ਪੈ ਗਈ, ਉਹਦੇ ਨਾਲ ਹੇਠਾਂ ਪਲਾਸਟਿਕ ਦਾ ਪੇਪਰ ਪਾਤਾ, ਉਹ ਬਿਲਕੁਲ ਨਹੀਂ ਸਿੰਮਣਾ।
ਹੂੰ
ਉਹ ਉਹਦੇ ਨਾਲ ਜਿਹੜੇ ਸਾਈਡਾਂ ਦੇ ਦਰਖਤ ਵਗੈਰਾ ਸੀ ਉਹਨਾਂ ਨੂੰ ਵੀ ਨੁਕਸਾਨ ਹੋਣਾ, ਪਾਣੀ ਦਾ ਲੈਵਲ ਉੱਪਰ ਨਹੀਂ ਹੋਣਾ, ਖਾਰਾ ਪਾਣੀ ਦੀ ਤਸੀਰ ਨਹੀਂ ਬਦਲਣੀ।
ਹੂੰ
ਇਹ ਵੱਡੇ ਘਾਟੇ। ਤੇ ਆਹ ਹੁਣ ਜਿਹੜਾ ਇੱਕ ਪਾਸੇ ਤਾਂ ਇਹ ਜ਼ੋਰ ਲਾਏ ਵੀ ਅਸੀਂ ਪਾਣੀ ਹਰਿਆਣੇ ਨੂੰ ਜਾਣ ਨਹੀਂ ਦੇਣਾ, ਤੇ ਦੂਜੇ ਪਾਸੇ ਆਪਣੇ ਆਪ ਹੀ ਕਹਿੰਦੇ ਵੀ ਅਸੀਂ ਇੰਨਾ ਪਾਣੀ ਦੇ ਰਹੇ
ਹੂੰ ਹੂੰ ਹਰਿਆਣੇ ਬਜਾਏ ਰਾਜਸਥਾਨ ਦੇ ਦਿੱਤਾ।
ਰਾਜਸਥਾਨ ਨੂੰ ਦੇ। ਹਾਲਤ ਤਾਂ ਇਹ, ਵੋਟਰ ਇਸ ਗੱਲ ਦਾ ਖਿਆਲ ਕਰਨ ਵੀ ਕੈਂਡੀਡੇਟ ਕਿਹੜਾ ਚੰਗਾ, ਕਿਸੇ ਪਾਰਟੀ ਦਾ ਵੀ ਹੋਵੇ,
ਪਾਰਟੀਆਂ ਦੇ ਹੀ ਅੱਗੇ ਆਉਣਗੀਆਂ,
ਫਿਰ ਆਟੋਮੈਟਿਕਲੀ ਆਉਣਗੇ ਜਾਂ ਅਸੀਂ ਪਾਰਟੀ ਨੂੰ
ਬਦਲਦੇ ਨਹੀਂ, ਫਿਰ ਪਾਰਟੀ ਦੇ ਹੀ ਅੱਗੇ।
ਬਦਲ। ਦੇਖੋ ਲੋਕ ਤਾਂ ਇਸ ਗੱਲ 'ਚ ਹੰਭਲਾ ਮਾਰਦੇ।
ਹੂੰ
ਹੁਣ ਪਿੱਛੇ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਹੈ, ਸਾਰੀ ਇਹ ਪਾਰਟੀ ਨੂੰ ਇਹ ਸੀ ਵੀ ਮੈਨੂੰ ਵੋਟਾਂ ਜ਼ਿਆਦਾ ਮਿਲਣਗੀਆਂ, ਮੇਰੇ ਕੈਂਡੀਡੇਟ ਜ਼ਿਆਦਾ ਆਉਣਗੇ, ਪਰ ਲੋਕਾਂ ਨੇ ਨਹੀਂ ਕਬੂਲਿਆ।
ਹੂੰ ਹੂੰ
ਦੋ ਆਜ਼ਾਦ ਉਮੀਦਵਾਰਾਂ ਨੂੰ ਕਬੂਲਿਆ।
ਹੂੰ
ਲੋਕ ਤਾਂ ਹੰਭਲਾ ਮਾਰਦੇ ਜਿੰਨਾ ਹੋ ਸਕੇ, ਪਰ ਅਸੀਂ ਆਪਣਾ ਫਰਜ਼ ਨਹੀਂ ਨਾ।
ਹੂੰ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੇਰੇ ਨਾਲ ਸਾਬਕਾ ਐਸਜੀਪੀਸੀ ਮੈਂਬਰ ਸਰਦਾਰ ਜਗਜੀਤ ਸਿੰਘ ਜੀ ਰਤਨਗੜ੍ਹ। ਗੱਲਬਾਤ ਕਰਾਂਗੇ ਜੂਨ ਉੱਨੀ ਸੌ ਚੁਰਾਸੀ ਬਾਰੇ। ਇਕਤਾਲੀਵੀਂ ਵਰ੍ਹੇਗੰਢ ਹੋਈ ਹੈ ਔਰ ਇਕਤਾਲੀ ਵਰ੍ਹੇਗੰਢ ਤੋਂ ਬਾਅਦ ਜੋ ਪੰਜਾਬ ਦੇ ਲੀਡਰਸ਼ਿਪ ਦੇ ਹਾਲਾਤ ਨੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਸ਼੍ਰੋਮਣੀ ਅਕਾਲੀ ਦਲ ਤੇ ਜਾਂ ਸਿੱਖ ਜਥੇਬੰਦੀਆਂ ਦੀ ਗੱਲ ਕਰ ਲਈਏ, ਪੰਜਾਬ 'ਚ ਬੜੇ ਵੱਡੇ ਮੁੱਦੇ ਆ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਸਿੱਖ ਲੀਡਰਸ਼ਿਪ ਹਰ ਮੁੱਦੇ ਤੇ ਜਾ ਕੇ ਹਰ ਇੱਕ ਵਰਗ ਦੇ ਨਾਲ ਖੜਦੀ ਨਜ਼ਰ ਆਉਂਦੀ ਸੀ, ਪਰ ਅੱਜ ਉਹ ਜਿਹੜੀ ਸਪੇਸ ਹੈ ਉਹ ਬਿਲਕੁਲ ਖਾਲੀ ਪਈ ਹੈ ਔਰ ਪੰਜਾਬ ਦੀ ਸਿੱਖ ਲੀਡਰਸ਼ਿਪ ਆਪਣੇ ਹੀ ਮਸਲਿਆਂ ਦੇ ਵਿੱਚ, ਆਪਣੇ ਹੀ ਜਿਹੜੇ ਉਹਨਾਂ ਦੇ ਧਾਰਮਿਕ ਮੁੱਦੇ ਨੇ, ਉਹਨਾਂ ਮੁੱਦਿਆਂ ਦੇ ਵਿੱਚ ਉਲਝੀ ਨਜ਼ਰ ਆਉਂਦੀ ਹੈ। ਔਰ ਇਹਦਾ ਜਿਹੜਾ ਫਾਇਦਾ ਹੈ, ਹੋਰ ਜਿਹੜੀਆਂ ਪਾਰਟੀਆਂ ਨੇ ਉਹ ਲੈ ਕੇ ਆਪਣਾ ਖੂਬ ਮਜ਼ਾ ਲੈ ਰਹੀਆਂ ਨੇ ਔਰ ਸਿੱਖ ਜਥੇਬੰਦੀਆਂ, ਸਿੱਖ ਲੀਡਰਸ਼ਿਪ ਬਿਲਕੁਲ ਘਰਾਂ 'ਚ ਬੈਠੀਆਂ ਹੋਈਆਂ ਨੇ। ਔਰ ਪੰਜਾਬ ਦਾ ਨੌਜਵਾਨ, ਪੰਜਾਬ ਦੇ ਯੂਥ ਜਿਹੜੇ ਨੇ, ਇਸ ਗੱਲ ਨੂੰ ਨਰਾ ਬਹੁਤ ਜ਼ਿਆਦਾ ਨਿਰਾਸ਼ ਨਜ਼ਰ ਆਉਂਦੇ ਨੇ। ਔਰ ਮੇਰੇ ਨਾਲ ਸਰਦਾਰ ਜਗਜੀਤ ਸਿੰਘ ਜੀ ਰਤਨਗੜ੍ਹ, ਸਾਬਕਾ ਐਸਜੀਪੀਸੀ ਮੈਂਬਰ, ਇਹਨਾਂ ਦੇ ਭਰਾਤਾ ਸਰਦਾਰ ਇੰਦਰਜੀਤ ਸਿੰਘ ਜੀ ਰਤਨਗੜ੍ਹ, ਜਿਹੜੇ ਉੱਨੀ ਸੌ ਉਨਾਸੀ ਦੇ ਵਿੱਚ ਸ਼ਹੀਦ ਹੋਏ ਸਨ, ਸਿੱਖ ਕਤਲੇਆਮ ਜਦੋਂ ਚੁਰਾਸੀ ਦਾ ਹੋਇਆ ਸੀ, ਉਹਦੇ ਸ਼ਹੀਦ ਸਿੰਘ ਨੇ ਔਰ ਸ਼ਹੀਦ ਪਰਿਵਾਰ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਤਨਗੜ੍ਹ ਸਾਹਿਬ, ਜੋ ਅੱਜ ਹਾਲਾਤ ਨੇ, ਚਾਹੇ ਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਕਰ ਲਈਏ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਗੱਲ ਕਰ ਲਈਏ, ਆਪਸ ਵਿੱਚ ਉਲਝੇ ਜੇ ਬਹੁਤ ਨਜ਼ਰ ਆ ਰਹੇ ਆ, ਪਰ ਜਿਹੜੇ ਕੌਮ ਦੇ ਅਸਲ ਮੁੱਦੇ ਆ, ਕੌਮ ਦੇ ਵਿੱਚ ਨਿਰਾਸ਼ਤਾ ਬਹੁਤ ਹੈ, ਕੌਮ ਲੀਡਰਲੈਸ ਆਪਣੇ ਆਪ ਨੂੰ ਸਮਝ ਰਹੀ ਹੈ, ਇਹਨਾਂ ਵਾਲੇ ਪਾਸੇ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਆਪਸੀ ਮਸਲਿਆਂ ਨੂੰ ਜ਼ਿਆਦਾ ਜਿਹੜਾ ਸੁਲਝਾਉਣ ਵਿੱਚ ਨਜ਼ਰ ਆ ਰਿਹਾ ਔਰ ਲਗਾਤਾਰ ਹੀ ਇਦਾਂ ਹੀ ਹੋ ਰਿਹਾ।
ਸਭ ਤੋਂ ਪਹਿਲਾਂ ਮੈਂ ਆਪ ਦੇ ਜਿਹੜੇ ਦਰਸ਼ਕ ਆ, ਆਪ ਦੇ ਚੈਨਲ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇੱਕ ਗੱਲ ਤਾਂ ਦੇਖੋ, ਇਹ ਪਹਿਲਾਂ ਤੇ ਸਾਹਮਣੇ ਆਈ ਨਿੱਤਰ ਕੇ ਵੀ ਅਕਾਲੀ ਦਲ ਨੇ ਤਾਂ ਕਦੇ ਜਿਹੜਾ ਚੁਰਾਸੀ ਦਾ ਹੋਇਆ ਇਹਨੂੰ ਕਦੇ ਮਨਾਇਆ ਨਹੀਂ, ਧਾਰਮਿਕ ਤੌਰ ਤੇ ਮਨਾਇਆ
ਹੂੰ ਹੂੰ ਇਹਨੇ ਇਹਨਾਂ ਨੇ ਕਦੀ ਮਨਾਇਆ ਹੀ ਨਹੀਂ ਜੀ।
ਕਦੇ, ਇਹਨਾਂ ਨੇ ਆਪਣੇ ਤੌਰ ਤੇ ਨਹੀਂ ਮਨਾਇਆ।
ਹੂੰ
ਉਹ ਵੱਖਰੀ ਗੱਲ ਹੈ ਵੀ ਕੋਈ ਸੰਸਥਾਵਾਂ ਜਿਵੇਂ ਅੱਜ ਮਨਾਉਂਦੀਆਂ, ਉਹ ਮਨਾਉਂਦੀਆਂ ਰਹੀਆਂ।
ਹੂੰ
ਜਥੇਬੰਦੀ ਲੈਵਲ ਤੇ ਕਿਤੇ ਇਹਨਾਂ ਨੇ ਨਹੀਂ। ਅਕਾਲ ਤਖਤ ਸਾਹਿਬ ਤੇ ਉਹਨੂੰ ਅਕਾਲ ਤਖਤ ਸਾਹਿਬ ਵੱਲ ਮੰਨ ਲਓ, ਐਸਜੀਪੀਸੀ ਵੱਲੋਂ ਮੰਨ ਲਓ, ਉੱਥੇ ਮਨਾਉਂਦੇ ਰਹੇ।
ਹੂੰ
ਅੱਗੇ ਇਹ ਡੰਡੇ ਸੋਟੇ ਨਾਲ ਕਰਦੇ ਰਹੇ, ਐਤਕੀ ਗੁਪਤ ਡੰਡਾ ਸੁੱਟਾ ਹੋਇਆ।
ਹੂੰ ਹੂੰ
ਇਹਨਾਂ ਦਾ ਮਨਾਉਣ ਦਾ ਵੀ ਜਿਹੜਾ ਇਹ ਨਹੀਂ ਹੈ ਵੀ ਕੋਈ ਟੀਚਾ ਉਹ ਤੇ ਕੋਈ
ਗੁਪਤ ਡੰਡਾ ਸੋਟਾ ਨਹੀਂ ਮੈਂ ਸਮਝਿਆ ਕੀ ਚੱਕਰ ਹੈ।
ਗੁਪਤ ਡੰਡਾ ਸੋਟਾ ਤਾਂ ਇਹ ਹੈ ਵੀ ਨਾ ਤਾਂ ਉਹ ਕਲੀਅਰ ਹੈ ਅਕਾਲ ਤਖਤ ਦਾ ਜਥੇਦਾਰ, ਇੱਕ ਤਖਤ ਉਹਨੂੰ ਛੇਕੀ ਫਿਰਦਾ।
ਹੂੰ ਹੂੰ
ਪ੍ਰਧਾਨ ਸਾਹਿਬ ਨੇ ਵੀ ਸਹੀ ਮਾਨਤਾ ਜੀ ਨਹੀਂ ਦਿੱਤੀ, ਨਹੀਂ ਸਰੋਪਾ ਨਹੀਂ ਦਿੱਤਾ ਕੋਈ ਉਹਦਾ ਨਹੀਂ।
ਅੱਛਾ, ਧਾਮੀ ਸਾਹਿਬ ਨੇ ਉਹਨਾਂ ਨੂੰ ਕੋਈ ਮਾਨਤਾ ਨਹੀਂ ਦਿੱਤੀ।
ਦੇਖੋ ਕਦੇ ਫੰਕਸ਼ਨ ਦਾ ਹੋਇਆ ਨਹੀਂ, ਕੁਛ ਸੰਸਥਾਵਾਂ ਦਾ ਵੀ ਨਹੀਂ ਹੋਇਆ।
ਹੂੰ ਹੂੰ
ਉੱਥੇ ਵੀ ਦੇਖੋ ਸਵੇਰੇ ਹੀ ਆ ਕੇ ਜਿਹੜੀਆਂ ਨੰਗ ਜਥੇਬੰਦੀਆਂ ਤੇ ਟਕਸਾਲ ਵਾਲੇ ਗੋਲਕਾਂ ਦੇ ਨਾਲ ਲਾ ਕੇ ਅੰਦਰ ਫੜ ਕੇ ਬਹਿ ਗਏ, ਤੇ ਜਿਹੜੀ ਟਾਸਕ ਫੋਰਸ ਆ ਉਹ ਥੱਲੇ ਕਵਰ ਕਰ ਲਿਆ।
ਹੂੰ ਹੂੰ
ਆਮ ਲੋਕਾਂ ਨੂੰ ਬਹੁਤ ਘੱਟ ਆਉਣ ਦਿੱਤਾ ਗਿਆ।
ਹੂੰ
ਉਹਨੂੰ ਹੁਣ ਕਿਸ ਤਰੀਕੇ ਨਾਲ ਤੁਸੀਂ ਲੈਂਦੇ, ਆਪਣਾ ਆਪਣਾ ਖਿਆਲ ਹੈ ਵੀ ਇਹ ਖੁੱਲ੍ਹੇ ਤੌਰ ਤੇ ਮਨਾਇਆ ਗਿਆ ਜਾਂ ਬੰਦਾ ਦੱਸਦਾ ਮਨਾਇਆ ਗਿਆ।
ਹੂੰ ਤੁਸੀਂ ਸ਼ਹੀਦ ਪਰਿਵਾਰਾਂ ਚੋਂ ਹੋ। ਇੰਦਰਜੀਤ ਸਿੰਘ ਰਤਨਗੜ੍ਹ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬ ਘਰ ਦੇ ਹਾਲਾਤ ਤੇ ਬਹੁਤ ਮਾੜੇ ਹੋਏ ਹੋਣੇ ਆ, ਬੱਚਿਆਂ ਨੂੰ ਸਾਂਭਣ ਵਾਲਾ, ਉਹਨਾਂ ਦੇ ਪਰਿਵਾਰ ਨੂੰ, ਤੁਹਾਡੇ ਨਾਲ ਕਿਹੋ ਜਿਹਾ ਵਿਹਾਰ ਕੀਤਾ ਗਿਆ? ਔਰ ਇਸ ਤੋਂ ਬਾਅਦ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਹਾਡੀ ਕੋਈ ਸਾਰ ਲਈ?
ਉਹ ਅਨਮੈਰਿਡ ਸੀ, ਵਿਆਹ ਹੋਇਆ ਨਹੀਂ ਸੀ।
ਹੂੰ ਜੀ।
ਮੈਂ ਉਸ ਵੇਲੇ ਬਾਹਰ ਜਾਂਦਾ ਸੀ, ਮੇਰੇ ਆਏ ਤਾਂ ਮੇਰੇ ਨਾਲ ਵੀ ਆਇਆ, ਮੇਰਾ ਪਾਸਪੋਰਟ ਲੈ ਗਏ ਪੁਲਿਸ ਵਾਲੇ।
ਹੂੰ
ਉੱਦਾਂ ਵੀ ਕਦੇ ਫੜ ਲੈ ਗਏ ਛੱਡਤਾ, ਕਦੇ ਫੜ ਲੈ ਗਏ ਛੱਡਤਾ, ਜੋ ਉਸ ਟਾਈਮ 'ਚ ਹੁੰਦਾ ਸੀ।
ਹੂੰ ਹੂੰ
ਉਹਦੀ ਬੈਕਗ੍ਰਾਉਂਡ ਲਾਲਚ ਵੀ ਸੀ। ਉਹ ਥਾਣੇਦਾਰ ਮਾਰਿਆ ਗਿਆ, ਪਿੱਛੋਂ ਪਾਸਪੋਰਟ ਨਹੀਂ ਮਿਲਿਆ।
ਹੂੰ
ਉਹਦੇ ਕਰਕੇ ਫਿਰ ਮੇਰਾ ਉਹ ਸਾਰੋ ਜਿਹੜੇ ਲਾਈਨ 'ਚ ਟੁੱਟ ਗਈ। ਅਤੇ ਉਹਦੇ ਬਾਅਦ ਏਟੀ ਨਾਈਨ 'ਚ ਫਿਰ ਇਲੈਕਸ਼ਨ ਆਈ ਐਮ ਪੀ ਦੀ।
ਹੂੰ
ਫਿਰ ਮਨ 'ਚ ਰੋਸਾ ਸੀ, ਬਿਮਲ ਕੌਰ ਦੀ ਇਲੈਕਸ਼ਨ 'ਚ ਮੋਰਿੰਡੇ ਤੋਂ ਇੰਚਾਰਜ ਬਣ ਕੇ ਉਹਨਾਂ ਦੀ ਮਦਦ ਕਰੀ ਇਸ ਲਾਈਨ 'ਚ ਇੱਧਰ।
ਹੂੰ ਜੀ ਜੀ।
ਫਿਰ ਇਲੈਕਸ਼ਨ ਵੇਲੇ ਵੀ ਕਿਹਾ ਮਿੱਤਰ ਪ੍ਰੇਮੀਆਂ ਨੇ ਵੀ ਤੁਸੀਂ ਇਲੈਕਸ਼ਨ ਲੜੋ। ਜਿਹੜੀ ਇਕਾਨਵੇਂ 'ਚ ਇਲੈਕਸ਼ਨ ਚੌਵੀ ਘੰਟੇ ਪਹਿਲਾਂ ਕੈਂਸਲ ਹੋ ਗਈ ਸੀ, ਉਹਦੇ 'ਚ ਵੀ ਮੈਂ ਪੇਪਰ ਭਰੇ।
ਹੂੰ। ਸੁਖਦੇਵ ਸਿੰਘ ਭੌਰ, ਕਰਨੈਲ ਸਿੰਘ ਪੰਜੋਲੀ ਤੇ ਹੋਰ ਬਹੁਤ ਸਾਰੇ ਐਸਜੀਪੀਸੀ ਮੈਂਬਰ ਆ, ਬੀਬੀ ਹੈ ਉੱਥੋਂ ਰਣਜੀਤ ਕੌਰ, ਉਹ ਬਹੁਤ ਕੁਝ ਸ਼੍ਰੋਮਣੀ ਦੇ ਐਸਜੀਪੀ ਦੇ ਮੈਂਬਰ ਹੁੰਦੇ ਆ, ਅੰਦਰ ਦੀਆਂ ਕਮੀਆਂ ਪੇਸ਼ੀਆਂ ਬਾਰੇ ਬਹੁਤ ਕੁਝ ਦੱਸਦੀ ਹੈ।
ਹਾਂਜੀ।
ਤੁਹਾਡੇ ਹੁੰਦਿਆਂ ਕੋਈ ਤੁਹਾਡੀ ਟਰਮ ਦੇ ਵਿੱਚ ਇਹੋ ਜਿਹਾ ਕੁਝ ਜਿਹੜਾ ਸ਼੍ਰੋਮਣੀ ਕਮੇਟੀ ਨੇ ਗਲਤ ਕੀਤਾ ਹੋਵੇ ਜਾਂ ਐਸਜੀਪੀਸੀ ਮੈਂਬਰ ਹੁੰਦਿਆਂ ਤੁਸੀਂ ਉਹਦਾ ਵਿਰੋਧ ਵੀ ਕੀਤਾ ਹੋਵੇ?
ਤੇ ਉਹ ਸਾਡੇ ਵੇਲੇ 'ਚ ਜਿਹੜਾ ਪਲੱਸ ਪੁਆਇੰਟ ਸੀ ਉਹ ਟੋਹੜਾ ਸਾਹਿਬ ਸੀ ਕਰ
ਹੂੰ ਪਰ ਟੋਹੜਾ ਸਾਹਿਬ ਨੂੰ ਤੇ ਹੁਣ ਇਹ ਜਿਹੜੇ ਦੂਜਾ ਧਰ ਗਰੁੱਪ ਆ, ਟਕਸਾਲੀ ਗਰੁੱਪ ਆ, ਉਹ ਸਾਰਾ ਗੱਦਾਰ ਕਹਿ ਰਿਹਾ।
ਕਰਤਾ ਧਰਤਾ। ਉਹ ਦੇਖੋ ਹੁਣ ਤਾਂ ਉਹ ਜੋ ਮਰਜ਼ੀ ਕਹਿਣ, ਉਹਨਾਂ ਦੇ ਹੁੰਦੇ 'ਚ ਤੁਸੀਂ ਇਹ ਸਾਰਾ ਸਿੱਖ ਕੌਮ ਜਾਣਦੀ ਹੈ ਵੀ ਜੋ ਹਾਲ ਹੋਣਾ ਹੈ ਇਹ ਹਾਲ ਹੋਇਆ।
ਹੂੰ ਹੂੰ ਹੂੰ
ਉਹ ਰਜਾਮੰਦੀ ਨਾਲ ਕੰਮ ਕਰਦੇ ਸੀ।
ਜੀ।
ਅਕਾਲੀ ਦਲ ਦੀ ਦਖਲਅੰਦਾਜ਼ੀ ਉਹ ਕਬੂਲ ਨਹੀਂ ਤੇ ਕਰਦੇ, ਬਾਹਰੋਂ ਪਈ ਹੋਵੇ, ਡਾਇਰੈਕਟ ਨਹੀਂ ਸੀ ਹੁੰਦੀ ਵੀ ਜੋ ਇਹ ਹਾਲ ਹੋਇਆ।
ਜੀ। ਹੂੰ ਹੂੰ ਪਰ ਹੁਣ ਤਾਂ ਸ਼ਰੇਆਮ ਅਕਾਲੀ ਦਲ ਕਹਿੰਦਾ ਮੈਂ ਉੱਥੇ ਜਿਹੜੀ ਹੈਗੀ ਹੈ ਦਖਲਅੰਦਾਜ਼ੀ ਕਰ ਰਿਹਾ, ਪਰ ਇੱਕ ਬੰਨੇ ਬਿਆਨ ਇਹ ਜਾਂਦਾ ਵੀ ਸੁਖਬੀਰ ਬਾਦਲ ਸਾਹਿਬ ਕਹਿੰਦੇ ਮੈਨੂੰ ਤਾਂ ਕੁਝ ਪਤਾ ਹੀ ਕੱਖ ਨਹੀਂ ਗਾ।
ਦੇਖੋ ਉਹ ਤਾਂ ਆਪਾਂ ਵੀ ਜਾਣਦੇ, ਸਭ ਦੇਖ ਰਹੇ ਹਾਂ ਜੋ ਹੋ ਰਿਹਾ ਕਿ ਕਿਸ ਤਰੀਕੇ ਨਾਲ ਹੋ ਰਿਹਾ।
ਹੂੰ ਹੂੰ ਹੂੰ
ਹੁਣ ਤਾਂ ਕਲੀਅਰ ਹੋ ਗਿਆ ਵੀ ਸ਼੍ਰੋਮਣੀ ਕਮੇਟੀ ਦੇ ਥਾਪੇ ਹੋਏ ਜਿਹੜੇ ਸਿੰਘ ਸਾਹਿਬਾਨ ਆ ਕਿਵੇਂ ਬਦਲੇ ਜਾ ਰਹੇ
ਹੂੰ ਹੂੰ
ਤੇ ਜਿਹੜੇ ਮੌਜੂਦਾ ਹੈ ਉਹ ਕਿਸ ਤਰੀਕੇ ਨਾਲ ਕੰਮ ਕਰ ਰਹੇ, ਜਿਹੜੇ ਕੱਢੇ ਹੋਏ ਉਹਨਾਂ ਨੇ ਕੀ ਆਦੇਸ਼ ਜਾਰੀ ਕਰੇ ਵੀ ਸਾਰੇ ਅਸਤੀਫਾ ਦਿਓ।
ਹੂੰ ਹੂੰ
ਇਹਦਾ ਮਤਲਬ ਉਸ ਗੱਲ 'ਤੇ ਉਹ ਗੁੱਸਾ ਹੋਇਆ, ਕੋਈ ਤੇਰੇ ਤਾਂ ਗੁੱਸੇ ਹੋਈ, ਉਹਨਾਂ ਨੂੰ ਕੱਢਿਆ ਗਿਆ।
ਹੂੰ ਜੀ ਜੀ
ਤੋਂ ਪ੍ਰਤੱਖ ਹੈ ਵੀ ਕੌਣ ਕਰਨਾ।
ਹੂੰ ਹੁਣ ਜਿਹੜੇ ਹਾਲਾਤ ਆ, ਇਕਤਾਲੀਵੀਂ ਵਰ੍ਹੇਗੰਢ ਮਨਾ ਕੇ ਹਟੇ ਆ, ਮਸਲੇ ਪੰਜਾਬ 'ਚ ਉੱਥੇ ਹੀ ਖੜੇ ਆ। ਪਾਣੀ ਦਾ ਮੁੱਦਾ ਨਹੀਂ ਹੱਲ ਹੋਇਆ, ਐਸ ਵਾਈ ਐਲ ਦਾ ਮੁੱਦਾ ਉਵੇਂ ਲਟਕਦਾ। ਹਰਿਆਣਾ ਰਾਜਸਥਾਨ ਨੂੰ ਉੱਨੀ ਸੌ ਛਪੰਜਾ 'ਚ ਨਹਿਰ ਕੱਢ ਕੇ ਦਿੱਤੀ, ਉਸ ਤੋਂ ਕਈ ਹਜ਼ਾਰ ਕਿਊਸਕ ਵੱਧ ਪਾਣੀ ਹੁਣ ਰਾਜਸਥਾਨ ਨੂੰ ਹੋਰ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਥੱਲੇ ਕੰਕਰੀਟ ਪਾ ਕੇ ਪਾਣੀ ਸਿੰਮੇ ਨਾ ਪੰਜਾਬ 'ਚ ਕਿਤੇ, ਪੰਜਾਬ ਦੀ ਧਰਤੀ 'ਚ ਪਾਣੀ ਅੰਦਰ ਨਾ ਜਾ ਸਕੇ, ਉਹ ਪਾਣੀ ਹੋਰ ਵੱਧ ਦਿੱਤਾ ਜਾ ਰਿਹਾ। ਠੀਕ ਆ। ਪੰਜਾਬ ਦੇ ਪੰਜਾਬੀ ਬੋਲਿਆਂ ਦੇ ਇਲਾਕੇ, ਚੰਡੀਗੜ੍ਹ ਦਾ ਮਸਲਾ, ਆਪਾਂ ਚੰਡੀਗੜ੍ਹ 'ਚ ਬੈਠੇ ਆ, ਹੋਰ ਬੜੇ ਸਾਰੇ ਮਸਲੇ ਆ, ਜਿਉਂ ਦੇ ਤਿਉਂ ਨੇ ਸੰਤਾਂ ਤੋਂ ਬਾਅਦ, ਸ਼ਹੀਦੀ ਤੋਂ ਬਾਅਦ ਇਕਤਾਲੀ ਸਾਲ ਹੋ ਗਏ, ਪੰਜਾਬ 'ਚ ਕੋਈ ਇਹੋ ਜਿਹਾ ਲੀਡਰ ਨਹੀਂ ਜੰਮਿਆ, ਪੰਜਾਬ ਦਾ ਕੋਈ ਇਹੋ ਜਿਹਾ ਲੀਡਰ ਨਹੀਂ ਜਿਹੜਾ ਪੰਜਾਬ ਦੇ ਇਹਨਾਂ ਮੁੱਦਿਆਂ 'ਤੇ ਗੱਲਬਾਤ ਕਰਦਾ ਹੋਵੇ।
ਦੇਖੋ, ਹੁਣ ਮਸਲਾ ਰਾਜ ਕਰਨ ਤੱਕ ਰਹਿ ਗਿਆ,
ਹੂੰ
ਜਿਹੜੇ ਪੁਰਾਣੇ ਮਸਲੇ ਹੈ ਉਹ ਤਾਂ ਵਧੇ।
ਹੂੰ
ਪਾਣੀ ਜਿਹੜਾ ਉਹ ਜਾ ਰਿਹਾ ਸੀ ਪਹਿਲਾਂ, ਉਹ ਜਿੰਨਾ ਪਾਣੀ ਉਦੋਂ ਪੈਦਾ ਹੁੰਦਾ ਸੀ ਉਹਦੇ ਤਾਂ ਬਹੁਤ ਘਟ ਗਿਆ।
ਹੂੰ
ਜਿਹੜਾ ਜਾ ਰਿਹਾ ਪਾਣੀ ਦੂਜੀਆਂ ਸਟੇਟਾਂ ਨੂੰ, ਉਹ ਉਨਾ ਹੀ ਜਾ ਰਿਹਾ।
ਹੂੰ
ਜਿੰਨਾ ਘਟਿਆ ਉਹ ਪੰਜਾਬ ਦਾ ਘਟਿਆ।
ਹੂੰ
ਨੰਬਰ ਦੋ, ਜਿਹੜੀ ਤੁਸੀਂ ਗੱਲ ਕੀਤੀ ਵੀ ਪੱਕੇ ਕਰਤੇ, ਉਹਦੇ ਨਾਲ ਜਿਹੜਾ ਪਾਣੀ ਸੀ ਸਾਡਾ ਲੈਵਲ ਉੱਪਰ ਆਉਂਦਾ ਸੀ, ਪਾਣੀ ਧਰਤੀ ਸਿੰਮਦਾ।
ਹੂੰ ਹੂੰ ਹੂੰ
ਤੇ ਜਿਹੜੀ ਮਾਲਵਾ ਬੈਲਟ ਹੈ, ਜਿੱਥੇ ਆਪਾਂ ਕਹਿੰਦੇ ਹਾਂ ਪਾਣੀ ਖਾਰਾ ਹੈ, ਉਹ ਸਿੰਮਣ ਨਾਲ ਉਹਦੀ ਜਿਹੜੀ ਤਸੀਰ ਬਦਲ ਜਾਂਦੀ ਸੀ, ਉਹ ਪੀਣ ਦੇ ਯੋਗ ਬਣ ਜਾਂਦਾ ਸੀ।
ਹੂੰ ਬਦਲ ਜਾਂਦੀ ਬਿਲਕੁਲ। ਹੂੰ
ਉਹ ਹੁਣ ਜਦੋਂ ਕੰਕਰੀਟ ਪੈ ਗਈ, ਉਹਦੇ ਨਾਲ ਹੇਠਾਂ ਪਲਾਸਟਿਕ ਦਾ ਪੇਪਰ ਪਾਤਾ, ਉਹ ਬਿਲਕੁਲ ਨਹੀਂ ਸਿੰਮਣਾ।
ਹੂੰ
ਉਹ ਉਹਦੇ ਨਾਲ ਜਿਹੜੇ ਸਾਈਡਾਂ ਦੇ ਦਰਖਤ ਵਗੈਰਾ ਸੀ ਉਹਨਾਂ ਨੂੰ ਵੀ ਨੁਕਸਾਨ ਹੋਣਾ, ਪਾਣੀ ਦਾ ਲੈਵਲ ਉੱਪਰ ਨਹੀਂ ਹੋਣਾ, ਖਾਰਾ ਪਾਣੀ ਦੀ ਤਸੀਰ ਨਹੀਂ ਬਦਲਣੀ।
ਹੂੰ
ਇਹ ਵੱਡੇ ਘਾਟੇ। ਤੇ ਆਹ ਹੁਣ ਜਿਹੜਾ ਇੱਕ ਪਾਸੇ ਤਾਂ ਇਹ ਜ਼ੋਰ ਲਾਏ ਵੀ ਅਸੀਂ ਪਾਣੀ ਹਰਿਆਣੇ ਨੂੰ ਜਾਣ ਨਹੀਂ ਦੇਣਾ, ਤੇ ਦੂਜੇ ਪਾਸੇ ਆਪਣੇ ਆਪ ਹੀ ਕਹਿੰਦੇ ਵੀ ਅਸੀਂ ਇੰਨਾ ਪਾਣੀ ਦੇ ਰਹੇ
ਹੂੰ ਹੂੰ ਹਰਿਆਣੇ ਦੀ ਬਜਾਏ ਰਾਜਸਥਾਨ ਨੂੰ ਦੇ ਦਿੱਤਾ।
ਰਾਜਸਥਾਨ ਨੂੰ ਦੇ।
ਕਿਤੇ ਕੱਲ੍ਹ ਇੱਦਾਂ ਹੋਊਗਾ ਵੀ ਰਾਜਸਥਾਨ ਮਾਰੂਥਲ ਜਿਹੜਾ ਹੈਗਾ ਉਹ ਉਪਜਾਊ ਬਣ ਜਾਏਗਾ, ਪੰਜਾਬ ਮਾਰੂਥਲ ਹੋ ਜਾਊਗਾ।
ਪਾਣੀ ਨਾਲ ਇਹ ਤਾਲੁਕਾਤ ਇੱਕ ਮਸਲਾ ਹੋਰ ਹੈ, ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਬਣਾਤਾ ਪੋਲਿਊਸ਼ਨ।
ਹੂੰ ਹੂੰ
ਅੱਗੇ ਇਹ ਸੀ ਵੀ ਜਿਹੜਾ ਪਾਣੀ ਨੂੰ ਗੰਧਲਾ ਕਰੂਗਾ ਉਹਦੇ ਤੇ ਸਜ਼ਾ ਵੀ ਹੁੰਦੀ ਸੀ, ਕੈਦ ਵੀ ਹੁੰਦੀ, ਜੁਰਮਾਨਾ ਵੀ ਹੁੰਦਾ।
ਹੂੰ
ਤੇ ਹੁਣ ਤਾਂ ਕਾਨੂੰਨ ਇਹ ਬਣ ਗਿਆ ਵੀ ਉਹ ਅਪਰਾਧ ਨਹੀਂ ਹੈ, ਉਹਨੂੰ ਜੁਰਮਾਨਾ ਹੋਣਾ। ਉਹ ਜੁਰਮਾਨੇ ਨਾਲ ਕਰਪਸ਼ਨ ਵੀ ਪੈਦਾ ਹੋਊਗੀ, ਤੇ ਉਹ ਫੈਕਟਰੀ ਵਾਲਿਆਂ ਨੂੰ ਕੀ ਗੱਲ ਹੈ, ਉਹ ਨਹੀਂ ਪਲਾਂਟ ਲਾਉਣਗੇ, ਜੁਰਮਾਨਾ ਭਰ ਦੇਣਗੇ।
ਜਿਹੜਾ ਅੱਜ ਇਕਤਾਲੀਵੀਂ ਵਰ੍ਹੇਗੰਢ ਤੁਸੀਂ ਇੱਥੇ ਅਠਾਈ ਸੈਕਟਰ ਮਨਾਈ ਹੈ, ਹੱਲ ਕੀ ਕੱਢਿਆ?
ਹਾਂਜੀ,
ਕਿਉਂਕਿ ਸਾਰੇ ਲੀਡਰ ਬੈਠੇ ਸਨ, ਸਾਰੇ ਬੁੱਧੀਜੀਵੀ ਇਕੱਠੇ ਹੋਏ, ਬੁੱਧੀਜੀਵਾਂ ਦਾ ਵੀ ਕੋਈ ਕੋਈ ਵੱਖਰਾ ਪਲੇਟਫਾਰਮ ਨਹੀਂ, ਇੱਕ ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੋ ਰਹੇ।
ਹਾਂਜੀ, ਹਾਂਜੀ।
ਅਸੀਂ ਕੰਮ ਕਰ ਅਸੀਂ ਗੱਲਾਂ ਕਰ ਰਹੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਨਵਾਂ ਪੈਦਾ ਕਰਨ ਦੀ ਗੱਲ ਕਰ ਰਹੇ ਹਾਂ, ਅਸੀਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰ ਰਹੇ ਹਾਂ, ਪਰ ਬੁੱਧੀਜੀਵੀ ਕਰ ਕੀ ਰਹੇ ਨੇ ਇਕਤਾਲੀ ਸਾਲਾਂ ਦੇ ਵਿੱਚ? ਪੰਜਾਬ ਉੱਦਾਂ ਹੀ ਲੁੱਟਿਆ ਜਾ ਰਿਹਾ ਹੈ, ਪੰਜਾਬ ਦੇ ਮਸਲੇ ਉੱਥੇ ਹੀ ਖੜ੍ਹੇ ਹੋਏ ਆ। ਜਿਵੇਂ ਤੁਸੀਂ ਆਪਣੇ ਮੂੰਹ ਹੀ ਗੱਲ ਕਹੀ ਹੈ ਕਿ ਮੁੱਦੇ ਉਸ ਤੋਂ ਹੀ ਵਧੇ ਆ, ਘਟੇ ਨਹੀਂ।
ਫਿਰ ਬੁੱਧੀਜੀਵੀ ਕੀ ਕਰ ਰਹੇ ਆ? ਤੁਸੀਂ ਐਸਜੀਪੀਸੀ ਮੈਂਬਰ, ਤੁਹਾਡੇ ਤਜਰਬਾ ਰਿਹਾ, ਪੰਜ ਸਾਲ ਦੀ ਟਰਮ ਕੀਤੀ ਹੈ, ਕੀ ਹਾਲਾਤ ਗਾਂਹ ਪੰਜਾਬ ਦੇ ਸੁਧਰਨਗੇ ਜਾਂ ਇਸ ਤੋਂ ਵੀ ਮਾੜੇ ਹੋਣਗੇ?
ਦੇਖੋ, ਜੋ ਬੁੱਧੀਜੀਵੀ ਵਰਗ ਹੁੰਦਾ ਨਾ, ਇਹ ਆਪਣੀ ਆਮ ਕਹਾਵਤ ਹੈ ਵੀ ਤਲਵਾਰ ਨਾਲੋਂ ਜਿਹੜੀ ਕਲਮ ਹੈ ਇਹਦੀ ਮਾਰ ਜ਼ਿਆਦਾ।
ਹੂੰ ਹੂੰ
ਇਹਨਾਂ ਨੇ ਇੱਕ ਸੇਧ ਦੇਣੀ ਹੁੰਦੀ ਹੈ ਆਪਣੀ ਪਾਰਟੀ ਨੂੰ ਵੀ, ਆਪਣੇ ਸਮਾਜ ਨੂੰ ਵੀ। ਇਹ ਕਲਮ ਭਾਵੇਂ ਚਲਾਉਣਾ, ਹੁਣ ਜਿੰਨੇ ਬੁੱਧੀਜੀਵੀ ਆ ਉਹ ਇਸ ਗੱਲ ਤੇ ਕਿੰਤੂ ਪਰੰਤੂ ਕਰਦੇ ਆ ਵੀ ਜਿਹੜੀ ਚੋਣ ਚ ਹੈ ਸਹੀ ਨੁਮਾਇੰਦੇ ਨਹੀਂ ਚੁਣਦੇ, ਪਰ ਉਸ ਵਕਤ ਇਹ ਨਿੱਤਰ ਕੇ ਸਾਹਮਣੇ ਨਹੀਂ ਆਉਂਦੇ।
ਹੂੰ
ਇਹਨਾਂ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ।
ਹੂੰ
ਜਿੰਨਾ ਪੜ੍ਹਿਆ ਲਿਖਿਆ ਤਬਕਾ, ਇਹ ਮੈਂ ਕਹਿੰਦਾ ਵੀ ਇਸ ਗੱਲ 'ਚ ਯੋਗਦਾਨ ਪਾਉਂਦਾ ਹੈ ਜਿਹੜੀ ਮਾੜੀ ਲੀਡਰਸ਼ਿਪ ਪੈਦਾ ਕਰਨ 'ਚ।
ਹੂੰ
ਇਹ ਵੋਟਾਂ ਵੀ ਘੱਟ ਪਾਉਂਦੇ, ਲਾਈਨ 'ਚ ਖੜ੍ਹਨ ਜ਼ਿਆਦਾ ਸਮਝਦੇ, ਤੇ ਇਹ ਉਸ ਮੌਕੇ 'ਤੇ ਜੋ ਇਹਨਾਂ ਨੂੰ ਗੱਲਾਂ ਪ੍ਰਚਾਰ ਨਹੀਂ ਚਾਹੀਦਾ, ਕਿਉਂਕਿ ਨਿਊਟਰਲ ਵਰਗ ਹੈ।
ਹੂੰ ਹੂੰ
ਹੁਣ ਜਦੋਂ ਕੋਈ ਪਾਰਟੀ ਦੇ ਲੈਵਲ 'ਤੇ ਪ੍ਰਚਾਰ ਕਰਦਾ, ਹਰ ਕੋਈ ਆਪਣੀ ਪਾਰਟੀ ਦੀ ਸਿਫਤ ਕਰਦਾ।
ਹੂੰ
ਬੁੱਧੀਜੀਵੀ ਇੱਕ ਅਲੱਗ ਵਰਗ ਹੁੰਦਾ ਜਿਹੜਾ ਸਹੀ ਗੱਲਾਂ ਲੋਕਾਂ ਨੂੰ ਰੱਖੇ ਤੇ ਲੋਕਾਂ 'ਚ ਫਰਕ ਪਏ, ਚੰਗੀ ਲੀਡਰਸ਼ਿਪ ਸਾਹਮਣੇ ਆ ਸਕਦੀ।
ਹੂੰ ਹੂੰ ਪਰ ਹੱਲ ਕੀ ਹੈ?
ਕੋਈ ਉਦੋਂ ਰੋਲ ਨਹੀਂ ਪਲੇ ਕਰਦਾ।
ਹਾਲਾਤ ਕਿਵੇਂ ਸੁਧਰਨਗੇ? ਪੰਜਾਬ ਦੇ ਹਾਲਾਤ ਤਾਂ ਉੱਦਾਂ ਹੀ ਖਰਾਬ ਹੋ ਰਹੇ ਆ।
ਦੇਖੋ, ਹਾਲਾਤ ਤਾਂ ਇਹ ਹੈ ਵੀ ਜਿਹੜੇ ਲੋਕ ਆਪਣੇ ਲੈਵਲ 'ਤੇ ਕਰਨ,
ਹੂੰ
ਜੇ ਹਾਲਾਤ ਵਿਗੜ ਰਹੇ ਹੈ ਜਿਹੜੀਆਂ ਕੇਵਲ ਰਾਜ
ਸ਼੍ਰੋਮਣੀ ਕਮੇਟੀ ਦੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਅੰਦਰੂਨੀ ਹਾਲਾਤ ਵਿਗੜਦੇ ਪਏ ਆ, ਲਗਾਤਾਰ ਆਪਾਂ ਵੇਖ ਰਹੇ ਆ ਵੀ ਬੀਜੇਪੀ ਉਸ 'ਤੇ ਘੁਸਪੈਠ ਕਰਦੀ ਪਈ ਹੈ। ਬੀਜੇਪੀ ਦੇ ਵਿੱਚ ਬਹੁਤ ਸਾਰੇ ਮੈਂਬਰ ਜਿਹੜੇ ਆ ਜਾਂ ਉੱਥੋਂ ਦਫ਼ਤਰਾਂ ਤੱਕ ਪਹੁੰਚ ਕੇ ਉਹ ਆਪਣੇ ਕਾਰਵਾਈ ਕਰਵਾ ਰਹੇ ਆ ਅੰਦਰ ਖਾਤੇ। ਅਸੀਂ ਸੋਚਦੇ ਆ ਵੀ ਉਹ ਸਿੱਖੀ ਪ੍ਰਤੀ ਗੱਲਾਂ ਬਾਤਾਂ ਕਰ ਰਹੇ ਆ ਅੰਦਰ ਖਾਤੇ, ਪਰ ਉਹ ਸਿੱਖੀ ਦੀਆਂ ਜੜ੍ਹਾਂ ਵੱਢੀ ਜਾ ਰਹੀਆਂ ਨੇ। ਇਸ ਗੱਲ ਨੂੰ ਤੁਸੀਂ ਐਸਜੀਪੀਸੀ ਮੈਂਬਰ ਰਹਿ ਚੁੱਕੇ ਹੋ, ਕਿਵੇਂ ਖਤਮ ਕੀਤਾ ਜਾ ਸਕਦਾ ਔਰ ਕਿਹੜੀ ਪਾਰਟੀ ਜਾਂ ਕਿਹੜੇ ਬੰਦੇ ਅੱਗੇ ਆ ਕੇ ਉਹ ਉਹ ਹੱਲ ਕਰ ਸਕਦੇ ਆ? ਦਿਖਦਾ ਤੇ ਕੁਝ ਨਹੀਂ ਸਾਨੂੰ ਲੱਗਦਾ।
ਤੇ ਉਹਦੇ 'ਚ ਵੀ ਦੇਖੋ, ਜਿਹੜੀ ਸਿਲੈਕਸ਼ਨ ਆ ਨਾ ਕੈਂਡੀਡੇਟ ਦੀ ਸਿਲੈਕਸ਼ਨ ਪਾਰਟੀ ਕਰ ਦਿੰਦੀ, ਜਿਹੜਾ ਵੋਟਰ ਉਹ ਪਾਰਟੀ ਨੂੰ ਵੋਟ ਪਾਉਂਦਾ।
ਹੂੰ ਹੂੰ
ਜੋ ਮੇਰੀ ਸੋਚ ਹੈ ਵੀ ਵੋਟ ਜਿਹੜੀ ਆ ਉਹ ਕੈਂਡੀਡੇਟ ਨੂੰ ਦੇਖ ਕੇ ਪੈਣੀ ਚਾਹੀਦੀ।
ਹੂੰ
ਜੇ ਚੰਗੇ ਕੈਂਡੀਡੇਟ ਆਉਣਗੇ ਤਾਂ ਲਾਜ਼ਮੀ ਜਿਹੜਾ ਪ੍ਰਬੰਧ ਉਹਦੇ 'ਚ ਸੁਧਾਰ ਆਊਗਾ।
ਹੂੰ
ਹੁਣ ਅਸੀਂ ਕਹਿ ਦਿੰਦੇ ਹਾਂ ਜੀ ਫਲਾਣੀ ਪਾਰਟੀ ਨੂੰ ਵੋਟ ਪਾਉਣੀ ਹੈ, ਉਹ ਜਿਹਨੂੰ ਮਰਜ਼ੀ ਖੜਾ ਕਰ ਦਿਓ, ਤੇ ਫਿਰ ਉਹ ਦੇਖਦੇ ਜੀ ਚੋਰੀ ਬੰਦੇ ਨੂੰ ਖੜਾ ਲੈਂਦੇ, ਉਹਨੂੰ ਫਿਰ ਧਰਮ ਬਾਰੇ ਗਿਆਨ ਘੱਟ ਹੁੰਦਾ, ਲੋਕਲ ਆਪਣੀ ਜਿਹੜੇ ਕੰਮਾਂ ਕਾਰਾਂ ਲਈ ਜ਼ਿਆਦਾ।
ਹੂੰ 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 ਹਾਂ, ਹੱਲ ਕੀ ਹੋਊਗਾ?
ਹਾਲੇ ਤਾਂ ਇਹ ਵੋਟਰ ਇਸ ਗੱਲ ਦਾ ਖਿਆਲ ਕਰਨ ਵੀ ਕੈਂਡੀਡੇਟ ਕਿਹੜਾ ਚੰਗਾ, ਕਿਸੇ ਪਾਰਟੀ ਦਾ ਵੀ ਹੋਵੇ,
ਪਾਰਟੀਆਂ ਦੇ ਹੀ ਅੱਗੇ ਆਉਣਗੀਆਂ।
ਫਿਰ ਆਟੋਮੈਟਿਕਲੀ ਆਉਣਗੇ ਜਾਂ ਅਸੀਂ ਪਾਰਟੀ ਨੂੰ।
ਬਦਲਦੇ ਨਹੀਂ ਫਿਰ ਪਾਰਟੀ ਦੇ ਹੀ ਅੱਗੇ।
ਬਦਲ ਦੇਖੋ, ਲੋਕ ਤਾਂ ਇਸ ਗੱਲ 'ਚ ਹੰਭਲਾ ਮਾਰਦੇ।
ਹੂੰ
ਹੁਣ ਪਿੱਛੇ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਹੈ, ਸਾਰੀ ਇਹ ਪਾਰਟੀ ਨੂੰ ਇਹ ਸੀ ਵੀ ਮੈਨੂੰ ਵੋਟਾਂ ਜ਼ਿਆਦਾ ਮਿਲਣਗੀਆਂ, ਮੇਰੇ ਕੈਂਡੀਡੇਟ ਜ਼ਿਆਦਾ ਮਿਲਣਗੇ, ਪਰ ਲੋਕਾਂ ਨੇ ਨਹੀਂ ਕਬੂਲਿਆ।
ਹੂੰ ਹੂੰ
ਦੋ ਆਜ਼ਾਦ ਉਮੀਦਵਾਰਾਂ ਨੂੰ ਕਬੂਲਿਆ।
ਹੂੰ
ਲੋਕ ਤਾਂ ਹੰਭਲਾ ਮਾਰਦੇ ਜਿੰਨਾ ਹੋ ਸਕੇ, ਪਰ ਅਸੀਂ ਆਪਣਾ ਫਰਜ਼ ਨਹੀਂ ਨਾ ਸਮਝਦੇ।
ਹੂੰ ਪਰ ਕਿਹਨਾਂ ਨੇ ਫਰਜ਼ ਨਿਭਾਉਣਾ ਹੈ? ਜਿਹੜੇ ਲੀਡਰ ਬੁੱਧੀਜੀਵੀ ਨੇ ਉਹ ਤੇ ਅੱਗੇ ਆ ਹੀ ਨਹੀਂ ਰਹੇ, ਉਹ ਤਾਂ ਗੱਲ ਹੀ ਨਹੀਂ ਕਰਕੇ ਰਾਜੀ, ਉਹ ਤਾਂ ਸਿਰਫ ਆਪਣੀ ਕਲਮਾਂ ਤੱਕ ਜਾਂ ਘਰਾਂ 'ਚ ਬੈਠ ਕੇ ਜਾਂ ਭਾਸ਼ਣ ਦੇ ਕੇ ਘਰ ਨੂੰ ਚਲੇ ਜਾਂਦੇ ਆ। ਹੱਲ ਕੀ ਹੋਊਗਾ?
ਹੱਲ ਤਾਂ ਇਹ ਦੇਖੋ, ਜਿਵੇਂ ਉਹ ਕਹਿੰਦੇ ਵੀ ਕੋਈ ਕੌਤਕ ਵਰਤੂ, ਕੌਤਕ ਵਰਤਦੇ ਆਏ, ਐਸੀ ਗੱਲ ਨਹੀਂ ਹੈ।
ਹੂੰ ਹੂੰ
ਦੇਖੋ ਹੁਣ ਸਾਡੇ ਤਾਂ ਇਹ ਬੁੱਧੀਜੀਵੀ ਇਹ ਗੱਲ ਕਹਿ ਦਿੰਦੇ ਆ ਵੀ ਇੰਨਾ ਛੋਟਾ ਜਿਹਾ ਇੱਕ ਅਲੱਗ ਕਿਵੇਂ ਬਣ ਜੂ। ਹਾਲਾਂਕਿ ਜੇ ਆਪਾਂ ਦੇਖੀਏ ਵਰਲਡ ਦੇ ਨਕਸ਼ੇ ਤੇ ਤੇ ਸੱਠ ਦੇ ਲਗਭਗ ਮੁਲਕ ਇਹੋ ਜਿਹੇ ਜਿਨ੍ਹਾਂ ਦੀ ਆਬਾਦੀ ਸਾਡੇ ਨਾਲੋਂ ਘੱਟ ਹੈ।
ਹੂੰ
ਤੇ ਦੂਜੀ ਗੱਲ ਜਿਹੜੀ ਹੈ ਇਹ ਸਾਡੇ ਉਹਦੀ ਅਸੀਂ ਨਿੱਜ ਪ੍ਰਸਤੀ ਨੂੰ ਜ਼ਿਆਦਾ ਜਿਹੜਾ ਪਹਿਲ ਦਿੰਦੇ, ਜਿਹੜੇ ਨਵੇਂ ਉਹ ਵੀ ਉਹੀ ਗੱਲ ਹੋ ਗਈ।
ਹੂੰ ਹੂੰ
ਸੈਂਟਰ ਲੈਵਲ ਤੱਕ ਪਰਿਵਾਰ ਪ੍ਰਸਤੀ ਹੈ, ਪਰਿਵਾਰ ਪ੍ਰਸਤੀ ਪੰਜਾਬ 'ਚ ਵੀ ਹੈ, ਤੇ ਲੋਕ ਇਸ ਦਾ ਹੱਲ ਕਰ ਸਕਦੇ।
ਹੂੰ ਹੂੰ ਤੁਹਾਡਾ ਕਹਿਣ ਦਾ ਮਤਲਬ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਕੌਮ ਨੂੰ ਸੋਚ ਕੌਮ ਲਈ ਸੋਚਣਾ ਪਏਗਾ ਔਰ ਆਪਣੇ ਨਿੱਜ ਸਵਾਰਥਾਂ ਨੂੰ ਪਿੱਛੇ ਰੱਖਣਾ ਪਏਗਾ।
ਬਿਲਕੁਲ ਪਿੱਛੇ
ਪਰ ਹਾਲਾਤ ਇਹ ਆ ਵੀ ਨਾ ਤੇ ਪਰਿਵਾਰਵਾਦ ਨੂੰ ਛੱਡਿਆ ਜਾ ਰਿਹਾ, ਨਾ ਕੌਮ ਪ੍ਰਤੀ ਸੋਚਿਆ ਜਾ ਰਿਹਾ ਤੇ ਨਾ ਨਿੱਜ ਸਵਾਰਥ ਛੱਡੇ ਜਾ ਰਹੇ। ਹਾਲਾਤ ਬਹੁਤ ਮਾੜੇ ਹੁੰਦੇ ਜਾ ਰਹੇ ਆ। ਤੇ ਸਰਦਾਰ ਰਤਨ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਸੀਗੇ ਔਰ ਇਹਨਾਂ ਨੇ ਆਪਣੇ ਤਜਰਬੇ ਵਿੱਚੋਂ ਦੱਸਿਆ ਕਿ ਵੋਟਰ ਜਿਹੜੇ ਆ ਉਹ ਹੰਭਲਾ ਮਾਰਦੇ ਆ। ਪੰਜਾਬ ਦੀ ਜਨਤਾ ਜਿਹੜੀ ਹੈ, ਪੰਜਾਬ ਦੇ ਲੋਕ ਜਿਹੜੇ ਆ ਉਹ ਦੁਖੀ ਆ। ਪਿਛਲੇ ਐਮਪੀ ਦੀ ਟਰਮ ਦੇ ਵਿੱਚ ਉਹਨਾਂ ਨੇ ਦੋ ਆਜ਼ਾਦ ਉਮੀਦਵਾਰ ਜਿਤਾਏ ਔਰ ਬਹੁਤ ਵੱਡੇ ਫਰਕ ਦੇ ਨਾਲ ਜਿਤਾਏ। ਫਰੀਦਕੋਟ ਅਤੇ ਖਡੂਰ ਸਾਹਿਬ ਹਲਕੇ ਦੀ ਜਿਹੜੀ ਚੋਣ ਹੋਈ ਹੈ, ਉੱਥੇ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਬਣੇ, ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹ ਐਮਪੀ ਬਣਾਏ ਗਏ। ਔਰ ਜਨਤਾ ਜਿਹੜੀ ਹੈ, ਪੰਜਾਬ ਦੇ ਲੋਕ ਜਿਹੜੇ ਆ ਉਹ ਅਵੇਅਰ ਨੇ, ਪਰ ਨਹੀਂ ਅਵੇਅਰ ਹੈਗੇ ਤੇ ਸਾਡੇ ਲੀਡਰ ਨਹੀਂ ਅਵੇਅਰ ਹੈਗੇ। ਹੁਣ ਐਸਜੀਪੀਸੀ ਆਪਣੇ ਮਸਲਿਆਂ 'ਚ ਵਿੱਚ ਉਲਝੀ ਹੋਈ ਹੈ, ਸਿੱਖ ਜਿਹੜੀਆਂ ਜਥੇਬੰਦੀਆਂ ਆਪਣੇ ਮਸਲਿਆਂ 'ਚ ਉਲਝੀਆਂ ਹੋਈਆਂ ਨੇ, ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਮੁੱਦਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੇੜੇ ਆ ਗਈਆਂ ਔਰ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਆ, ਉਹ ਅਕਾਲੀ ਦਲ ਨੂੰ ਲੋਕ ਬਿਲਕੁਲ ਪ੍ਰਵਾਨ ਨਹੀਂ ਕਰਨਾ ਚਾਹੁੰਦੇ। ਪਰ ਜੇ ਇਹਨਾਂ ਹਾਲਾਤਾਂ ਵਿੱਚ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਹੋ ਜਾਂਦੀਆਂ ਨੇ, ਅਕਾਲੀ ਦਲ ਉੱਭਰ ਕੇ ਨਹੀਂ ਆਉਂਦਾ ਨਵਾਂ ਸਾਹਮਣੇ, ਤੇ ਫਿਰ ਕੀ ਹੋਏਗਾ? ਜਾਂ ਤਾਂ ਬੀਜੇਪੀ ਦੀ ਜਿਹੜੀ ਬੀ ਪਾਰਟੀ ਹੈ, ਆਮ ਆਦਮੀ ਪਾਰਟੀ, ਉਹਨੂੰ ਦੁਬਾਰਾ ਚੁਣ ਲਿਆ ਜਾਏਗਾ, ਜਾਂ ਫਿਰ ਕਾਂਗਰਸ ਪਾਰਟੀ ਜਿਹਨੂੰ ਜਿਹਨੂੰ ਅਸੀਂ ਸਿੱਖਾਂ ਦੀ ਕਾਤਲ ਕਹਿੰਦੇ ਆ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਫਿਰ ਦੁਬਾਰਾ ਪੰਜਾਬ 'ਚ ਆ ਜਾਏਗੀ। ਤੇ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਉਹ ਫਿਰ ਦਾ ਪੰਜ ਸਾਲ ਲਈ ਖਤਮ ਹੋ ਜਾਏਗੀ ਔਰ ਪੰਜ ਸਾਲ ਉਹ ਫਿਰ ਆਪਣੇ ਆਪ ਨੂੰ ਸੁਰਜੀਤ ਕਰਨ ਦੀ ਜ਼ੋਰ ਲਾਉਂਦੀ ਰਹੇਗੀ ਤੇ ਅਗਲੇ ਦੋ ਹਜ਼ਾਰ ਬੱਤੀ ਦੇ ਵਿੱਚ ਜਾ ਕੇ ਫਿਰ ਕਿਤੇ ਚੋਣਾਂ ਹੋਣਗੀਆਂ ਤੇ ਫਿਰ ਕਿਤੇ ਅਸੀਂ ਸੋਚਾਂਗੇ ਪੰਜਾਬ ਦਾ ਭਵਿੱਖ ਹੋਵੇਗਾ। ਹਾਲਾਤ ਇੰਨੇ ਮਾੜੇ ਹੋ ਰਹੇ ਆ ਕਿ ਸਾਡੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਰਹਿ ਗਈ। ਜੇ ਇਹ ਗੱਲ ਕਹਿ ਦੇਵਾਂ, ਇਹਦੇ 'ਚ ਕੋਈ ਅਤਕਥਨੀ ਨਹੀਂ। ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਇੰਨੀ ਤਾਕਤ ਨਹੀਂ, ਸਮਰੱਥਾ ਨਹੀਂ ਉਹ ਪੰਜਾਬ ਦੇ ਪੰਜਾਬੀ ਜਿਹੜੇ ਸਮਾਜਿਕ ਮੁੱਦਿਆਂ ਬਾਰੇ ਗੱਲਬਾਤ ਕਰ ਸਕੇ। ਪਰ ਇਹ ਹਾਲਾਤਾਂ ਵਿੱਚ ਫਿਰ ਕੌਮ ਲੀਡਰਲੈਸ ਦਿਖਦੀ ਨਜ਼ਰ ਆਉਂਦੀ ਹੈ। ਇਸ ਲੀਡਰਲੈਸ ਕੌਮ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਬੁੱਧੀਜੀਵੀ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਔਰ ਕਲਮਾਂ ਦੇ ਨਾਲ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਾਗਰੂਕ ਕਰਨਾ ਤੁਹਾਡਾ ਫਰਜ਼ ਹੈ। ਧੰਨਵਾਦ। ਸਰਦਾਰ ਇੰਦਰਜੀਤ ਸਿੰਘ ਰਤਨਗੜ੍ਹ ਨਾਲ ਗੱਲਬਾਤ ਕਰ ਰਹੇ ਸੀ, ਐਸਜੀਪੀਸੀ ਸਾਬਕਾ ਮੈਂਬਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ।